ਦੋਸਤੋ, ਕਹਿੰਦੇ ਹੁੰਦੇ ਨੇ ਕਿ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। Sadiq S B I bank ਦੇ ਵਿੱਚ ਕਰੋੜਾਂ ਦਾ ਘਪਲਾ ਕਰਨ ਵਾਲੇ S B I bank manager Amit Dhingra ਨੂੰ ਕੱਲ ਯੂਪੀ ਦੇ ਮਥੁਰਾ ਤੋਂ ਕਾਬੂ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮਥੁਰਾ ਦੇ ਇੱਕ ਕਲੋਨੀ ਦੇ ਵਿੱਚ ਨੌਵੀਂ ਮੰਜ਼ਿਲ ਤੇ ਰਹਾਇਸ਼ ਕਰਕੇ ਰਹਿ ਰਿਹਾ ਸੀ ਬੈਂਕ ਮਨੇਜਰ ਅਮਿਤ ਢੀਂਗੜਾ। ਕੱਲ ਬੁੱਧਵਾਰ ਨੂੰ ਸਾਦਿਕ ਪੁਲਿਸ ਤੇ ਯੂਪੀ ਪੁਲਿਸ ਦੇ ਵੱਲੋਂ ਇੱਕ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਕਰੋੜਾਂ ਰੁਪਈਆ ਖਾਣ ਵਾਲੇ ਅਮਿਤ ਢੀਂਗੜਾ ਨੂੰ ਗ੍ਰਿਫਤਾਰ ਕੀਤਾ ਗਿਆ। ਇੰਨਾ ਹੀ ਨਹੀਂ, ਅਮਿਤ ਢੀਂਗੜਾ ਜਦੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਗਈ ਤਾਂ ਪੁਲਿਸ ਨੂੰ ਹੀ ਧਮਕੀਆਂ ਦੇਣ ਲੱਗਾ। ਕਹਿੰਦਾ ਕਿ ਮੈਂ ਇਸ ਨੌਵੀਂ ਮੰਜ਼ਿਲ ਤੋਂ ਛਾਲ ਮਾਰ ਦਿਆਂਗਾ ਜੇਕਰ ਤੁਸੀਂ ਮੇਰੇ ਨੇੜੇ ਆਏ। ਪੰਜ ਸੱਤ ਮਿੰਟ ਉਹ ਖਿੜਕੀ ਤੇ ਲਟਕਦਾ ਵੀ ਰਿਹਾ, ਪਰ ਉਸ ਤੋਂ ਬਾਅਦ ਯੂਪੀ ਤੇ ਸਾਦਿਕ ਦੀ ਪੁਲਿਸ ਨੇ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਅਦ ਦੇ ਵਿੱਚ ਕੱਲ ਦੇਰ ਰਾਤ ਉਸ ਨੂੰ ਸਾਦਿਕ ਥਾਣੇ ਦੇ ਵਿੱਚ ਪੇਸ਼ ਵੀ ਕੀਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਸਾਦਿਕ ਥਾਣੇ ਤੋਂ ਵੀਡੀਓ ਸਾਹਮਣੇ ਆਇਆ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।